ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਈ ਅੱਜ ਲੱਗੇ ਆਂਗੇ ਟਰੈਕਟਰ ਦੇ ਟਰਬੋ ਕਸਣ। ਵੇਖਦੇ ਅੱਜ ਕੱਸ ਕੇ ਤੇ ਪਰਫਾਰਮੈਂਸ ਵੱਧਦੀ ਆ ਕਿ ਕੀ ਚੱਕਰ ਪੈਂਦਾ, ਥੋੜ੍ਹਾ ਜਿਹਾ ਤੇਲ ਦਾ ਖਰਚਾ ਖੁਰਚਾ ਘਟਾਉਂਦਾ ਕਿ ਕਿਵੇਂ ਆ। ਤੇ ਆਹ ਪਈ ਆ ਟਰਬੋ ਦਾ ਸਾਰਾ ਸਮਾਨ ਸਮੂਨ ਆਪਣੀ ਜਿਹੜੀ ਲਾਹ ਕੇ ਰੱਖੀ ਪਈ ਸੀਗੀ। ਇਹ ਜਿੱਦਣ ਆਏ ਆ ਤਲਵੰਡੀ ਮੇਲੇ ਤੋਂ ਤੇ ਉਦਣ ਚੱਕ ਗਈ ਸੀਗੀ ਤੇਲ, ਤੇ ਆਪਾਂ ਤਾਂ ਨਵੀਂ ਲਿਆਉਣੀ ਸੀਗੀ। ਹੁਣ ਨਵੀਂ ਲਾ ਕੇ ਵੇਂਹਦੇ ਸੀ ਵੀ ਨਵੀਂ ਲਿਆਵਾਂਗੇ। ਉਹ ਫਿਰ ਆਪਣਾ ਬੰਦੇ ਤੋਂ ਪੁੱਛਿਆ ਤੇ ਉਹ ਕਹਿੰਦਾ ਵੀ ਬਈ, ਕਹਿੰਦਾ ਮੂਹਰੋਂ ਪਾਇਪ ਪੱਟੀ ਗਈ ਸੀ ਉਦਣ ਆਉਣ ਵੇਲੇ, ਉਹ ਕਹਿੰਦਾ ਰੈਲੀ ਹੋ ਕੇ ਤਾਂ ਕਰਕੇ ਤੇਲ ਕੱਢ ਗਈ, ਇਹ ਟੁੱਟੀ ਟੱਟੀ ਹੈ ਨਹੀਂ, ਘੁੰਮਦੀ ਸਹੀ ਹੈਗੀ ਸਾਰਾ ਕੁਛ। ਉਹ ਕਹਿੰਦਾ ਕੇਰਾਂ ਚਲਾ ਕੇ ਵੇਖੋ ਤੁਸੀਂ ਲਾ ਕੇ, ਚੱਲੂਗੀ ਕਹਿੰਦਾ ਅਸੀਂ। ਤੇ ਅੱਜ ਵੇਖਦੇ ਹਾਂ ਚਲਾ ਕੇ ਜੜ ਜੁੜ ਕੇ, ਜੇ ਤਾਂ ਚੱਲ ਪਈ ਤਾਂ ਵੇਖਦੇ ਆਂਗੇ, ਨਹੀਂ ਫਿਰ ਰਿਪੇਅਰ ਤਾਂ ਕਰਾਈ ਲਿਆਉਣੀ ਆ ਜਾਂ ਨਵੀਂ ਲਿਆਉਣੀ ਹੈਗੀ, ਜਿਵੇਂ ਲੱਗਿਆ ਕੰਮ ਫਾਇਦੇ 'ਚ ਆਪਾਂ ਨੂੰ। ਤੇ ਅੱਜ ਕਰਾਉਂਦੇ ਆ ਚੈੱਕ ਸਾਰਾ ਕੁਝ, ਆਪਦਾ ਚਾਰ ਹੀ ਪਾਉਣਾ ਅੱਜ। ਤੇ ਵੇਖਦੇ ਅੱਜ ਜ਼ੋਰ ਕੱਸ ਕੇ ਟਰਬੋ ਟਰਬੋ ਫਿਰ ਜੇ ਮਾਰਦਾ ਕਿਵੇਂ ਕੁਛ ਹੈਗਾ। ਤੇ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਵਿਖਾਉਂਦੇ ਆ ਤੁਹਾਨੂੰ ਅੱਜ। ਲੈ ਵੀ ਮਿੱਤਰਾ, ਕਸਤੀ ਕਰਾ ਟਰਬੋ ਕਿਰਾਂ ਦਾ ਲੱਗਦੀ ਹੈਗੀ ਸਹੀ, ਬਾਕੀ ਜ਼ੋਰ ਤੇ ਪਤਾ ਲੱਗੂਗਾ ਕਿਆ ਬਣਦਾ ਹੈਗਾ ਜਾ ਕੇ। ਇਹ ਉਹ ਵੱਜਿਆ ਮੜਾ ਜਾ ਇਧਰ ਰੁੱਗ ਨਹੀਂ ਹਰੀ ਕਿਰਾਂ ਸੈੱਟ ਲੱਗਦੀ ਹੈ, ਕੰਮ ਡਨ ਹੈਗਾ। ਜਾਂਦਾ ਹੁਣ ਟਾਪ ਲੋਚ ਕੇ ਪਹਿਲੇ ਹਾਈ ਚ ਆਉਂਦਾਗਾ। ਨਹੀਂ ਨਹੀਂ, ਓਕੇ ਆ ਕੰਮ ਕੇਰਾਂ ਦਾ। ਆ ਗਏ ਟਰੈਕਟਰ ਆਪਣੇ ਕੇਰਾਂ ਚੱਕ ਛੋਟੇ ਹਜੇ ਅੱਧੇ ਬਾਹਰ ਖੜੇ, ਟਰੈਕਟਰ ਵਾਧੂ ਆਪਣੇ ਕੋਲ, ਇੱਕ ਦੋ ਐਕਸਟਰਾ ਹੀ ਆ, ਪਾਸੇ ਲਿਆ ਕੇ ਖਲਿਆਰ ਦੇਣੇ ਆ ਇੱਕ ਦੋ ਤਾਂ ਬਿਨਾ ਕੰਮ ਤੋਂ ਹੀ। ਹੋਰ ਦੋ ਤਿੰਨ ਖੜੇ, ਡਰੀ ਮੱਕੀ ਡਰੀ ਜਾਵੇ ਖੜੀ, ਇੰਨੇ ਟਰੈਕਟਰ ਹੀ ਖਾ ਜਾਣਗੇ ਭੈਣ। ਲੈ ਵੀ ਮਿੱਤਰੋ, ਪਹੁੰਚ ਗਏ ਖੇਤ। ਉਹ ਆ ਗਈ ਆਪਣੀ ਮੱਕੀ ਸਾਰੀ ਲੰਮੀ। ਪਹੁੰਚ ਗਏ ਟੋਏ 'ਚ। ਤੂੜੀ ਤਾੜੀ ਖਿਲਾਰ ਤੇ ਆਪਣੇ ਬੰਦਿਆਂ ਨੇ, ਕੰਮ ਓਕੇ ਹੈਗਾ। ਹੁਣ ਕਾਗਜ਼ ਕੂਗਜ਼ ਪਾਉਣ ਵਾਲਾ ਗਾਂਹ ਕਰ ਲਾ ਓਏ। ਲੱਭੀ ਮਿੱਤਰਾ, ਪਹੁੰਚ ਗਏ। ਇੱਕ ਹੂ ਆ ਗਿਆ ਮੱਛਰਿਆ ਵਾ। ਲਓ ਜੀ, ਕਾਸਲੀ ਮਸ਼ੀਨ ਆਪਾਂ ਚੱਕ ਲਏ ਸ਼ਾਸਤਰ। ਵੇਹਨੇ ਆਗੇ ਜਦੋਂ ਮਾੜਾ ਮੋਟਾ ਮੂਹਰੋਂ ਚੁੰਡਾ ਚੁੰਡਾ ਪੈਣਗੀਆਂ ਵੱਢਣੀਆਂ ਕਰਕੇ ਸੈੱਟ ਚਲਾਉਂਦੇ ਆ ਕਰਿਆ ਕੰਮ ਮੁੜ ਕੇ। ਲਾਉਂਦਾ ਰੂਟਾਵੇਟਰ ਦੇ ਗੇੜੇ ਮੁੰਡਾ।
ਉਹ ਪਹਿਲਾਂ ਇਹਦੀ ਕਿੱਥੇ ਕਿੰਨੀ ਉਹ ਬਈ ਉਹ ਬਈ ਉਹ ਔਲ ਕਰਾਂ ਲੈ ਵੀ ਕਿਹੜਾ ਦਾ ਮਾਰਦਾ ਝੋਟਾ ਛਾਲਾਂ, ਇਹ ਗੱਲ ਬਾਤ ਆ। ਲੈ ਵੀ ਟਰਬੋ ਆ ਸੈੱਟ ਮੰਨ ਲਓ, ਤੇਲ ਵਧਾਦਾ ਖੋਲ ਕੇ ਕਰਾਂ, ਹੁਣ ਕੰਮ ਓਕੇ ਆ ਸਾਰਾ। ਲਾ ਕੇ ਟੋਕੇ ਟਾਕੇ ਤੇ ਲੀਆਂ ਲੂਆਂ ਕੱਢਤੀਆਂ ਸਾਰੀਆਂ, ਓਕੇ ਆ ਕੰਮ, ਟਰਾਲੀ ਨਾਲ ਤੁਰਦੀ ਹੋ ਗਈ। ਬਸ ਹੁਣ ਕੰਮ ਚਲੋ ਚਾਲ ਆ ਤੇ ਆਪਾਂ ਚੱਲਦੇ ਆ ਟੋਏ ਤੇ, ਲਾਉਨੇ ਆ ਡਿਊਟੀ ਉਧਰ। ਲੈ ਵੀ ਮਿੱਤਰਾ, ਕਹਿੰਦੇ ਲੀਹ ਕੱਢ ਕੇ ਆਇਆ ਮੁੰਡੇ, ਲੀੜਾਂ ਤੋਂ ਬਾਹਰ ਹੋਏ ਫਿਰਦੇ ਆ ਟੋਕੇ ਚੱਕ ਕੇ। ਪਹਿਲਾਂ ਲੀਹ ਗੱਲ ਨਿਕਲ ਗਈ ਸੀ ਗਲਤ, ਇੱਧਰ ਮੱਥਾ ਮਾਰਿਆ ਗਿਆ।
ਓ ਮੇਰਾ ਮੁੱਕਾ
ਚੱਲੀ ਜਾਂਦਾ ਕੰਮ ਜੋਰਾਂ ਤੇ ਅੱਜ ਰੱਬ ਵੀ ਗਰਮੀ ਐਨ ਸਿਖਰ ਲਾਈ ਬੈਠਾ ਸੂਰਜ ਜਮਾ ਸਿਰ ਤੇ। ਹਲੋ ਹਲੋ, ਟਰਾਲੀ ਭਰ ਗਿਆ ਯਾ ਜਾ ਭਾਜਾ ਭਰਾ ਕੇ ਲਿਆ ਟਰਾਲੀ ਭਾਜਾ ਨਿਕਲ। ਓਏ ਉੱਥੇ ਖੜਾ ਰਹੂ ਨਜ਼ਰ ਲੈ ਕੇ ਯਾਰ ਉਹ। ਲੈ ਵੀ ਜੀ ਤਿੰਨ ਕਿੱਲਿਆਂ ਦਾ ਮੱਥਾ ਲੀਹ ਰਹਿੰਦੀ ਸੀ ਵਿਚਾਲੇ, ਫੇਰ ਲੱਗੇ ਝੁੱਟੀ ਪੀ ਕੇ ਚਾਹ ਚੂ। ਧੁੱਪ ਬੜੀ ਆ ਤੇ ਗਰਮੀ ਵੀ ਬੜੀ ਆ, ਸਾਹ ਬੰਦ ਹੋਈ ਜਾਂਦਾ ਜਮਾ। ਲੈ ਵੀ ਅੱਧੀ ਰਹਿ ਗਈ ਬਸ, ਅੱਧੀ ਤਾਂ ਨਿਕਲ ਗਈ। ਲੈ ਵੀ ਸੁਬਾਹ ਦਾ ਤਾਵੜਾ ਦਿੱਤਾ ਲਾ ਕੇ ਰੱਖਿਓ ਤਾਂ ਕਹਿੰਦੇ ਸੀਗੇ, ਕਹਿੰਦੇ ਪਾਈਪਾਂ ਵਿਖਾਉਣੀਆਂ ਆਈਆਂ, ਕਹਿੰਦੇ ਟਰਬੋ ਟੁਰਬੋ। ਤੇ ਹੁਣ ਸੇਕ ਆਉਂਦਾ ਮੂੰਹ ਨੂੰ ਸਿੱਧਾ, ਹੁਣ ਕਹਿੰਦੇ ਲਿਆਓ ਚੱਕ ਕੇ ਪਹਿਲਾਂ ਤਾਵੜਾ ਲਾਓ ਫੇਰ ਚਲਾਵਾਂਗੇ। ਲਾਲਾ ਛਾਵੇਂ ਹੁਣ ਚੱਲੀ ਓਕੇ ਜਾਂਦਾ, ਤੀਜਾ ਚੌਥਾ ਲੋ ਲਈ ਜਾਂਦਾ ਹੈਗਾ, ਇਹਦਾ ਬਰੇ ਹੀ ਤੁਰਿਆ ਆਉਂਦਾ ਝੋਟਾ। ਸਹੀ ਆਉਂਦਾ। ਲੈ ਬਈ ਚਾਰ ਕਿੱਲੇ ਥਾਂ ਹੈਗਾ ਹਾਂ, ਤੇ ਹਜੇ ਕਿੱਲਾ ਕੁ ਥਾਂ ਹੀ ਵੱਢਿਆ ਹੈਗਾ। ਸੈਟਿੰਗ ਸ਼ੂਟਿੰਗ ਕਰਨ ਤੇ ਲੱਗ ਗਿਆ ਟਾਈਮ ਹਜੇ ਤੇ। ਆਹ ਲੀਹ ਕੱਢਤੀ ਇੱਧਰਲੀ ਤਾਂ ਸੈੱਟ ਆ ਕੰਮ ਬਸ। ਇੱਧਰ ਵੱਢ ਕੇ ਥੱਬੇ ਥੁੱਬੇ ਲਾ ਕੇ ਮੁੜ ਕੇ ਇਕੱਲੇ ਟਰੈਕਟਰਾਂ ਵਾਲਾ ਕੰਮ ਰਹਿ ਜੂ ਬਸ। ਕੱਢ ਕਸਤਾ ਛਾਵੜਾ ਆ ਤੇ ਹੁਣ ਚਲਾਊ ਚੈਨ ਨਾਲ ਉਹਦਾ ਕਿਰਿਆ ਤੜਕੇ ਦਾ ਮਚਾਤੇ ਮਚਾਤੇ ਸੇਕ ਧੂੰਆਂ ਹੀ ਮਰੀ ਦੀ ਟਰਬੋ ਪਿੱਛੇ ਨੂੰ।
ਹਿੱਲ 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 ਹਿੱਲ, ਗਰਮੀ ਨੇ ਕੱਢੇ ਪਏ ਹੈਗੇ ਚੱਬ। ਘਰ ਡਾਲਾ ਰਸੇ ਨਾਲ ਬੰਨਣਾ ਪੈਂਦਾ ਸੀਗਾ, ਬਰੀ ਬਰੀ ਲੈ ਕੇ ਡਿੱਗ ਪੈਂਦਾ। ਇਹ ਵੀ ਛੈਣੀ ਨਾਲ ਚੱਕਦਾ ਚੁੱਪਨ ਕੰਮ, ਐਂਗਲ ਵੜਤੀ ਛੈਣੀ ਨਾਲ। ਲੈ ਵੀ ਉਹ ਆਇਆ ਵੀ ਮਿੱਤਰਾ, ਚੱਲ ਰਹੀ ਹੈ ਲਤੜਾਈ। ਰੂਟਾਵੇਟਰ ਤੇ ਭਰ ਕੇ ਧਰ ਲਏ ਗੱਟੇ, ਚੁੱਕਣਾ ਕਰਕੇ ਲੋਡ ਤੇ ਭਾਈ ਤੁਰਿਆ ਆਉਂਦਾ। ਕਹਿੰਦੇ ਟਾਇਰ ਪਤਲੇ ਆ, ਵਿੱਚ ਵੱਧ ਖੁੱਭਦੇ ਆ ਜੀ। ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ। ਦੋ ਵੱਜ ਗਏ ਆ ਤੇ ਬੰਦਾ ਭੇਜਦਾ ਖਾਣ ਪੀਣ ਨੂੰ ਲੈਣ ਨੂੰ। ਇਹ ਰੋਣ ਵਾਲੇ ਗਾਣੇ ਲਾਈ ਬੈਠਾ ਗਿਆ ਇਹਦਾ ਜਮਾ ਅੱਜ। ਆ ਜੱਟੂ ਮੁੰਡੇ ਦੀ ਤਾਸ਼ ਚੱਲ ਰਹੀ ਹੈ, ਕਹਿੰਦੇ ਮੇਰੀ ਫ੍ਰੀ ਟਾਈਮ ਨਾਲ ਨਾਲ ਇੰਜੋਏ ਵੀ ਹੋ ਰਿਹਾ। ਆ ਵੀ
ਬੜੇ ਬੜੇ
चाय के साथ समोसा, समोसा गैंग, समोसा चाय, चाय के साथ समोसा पार्टी। ਹੋ ਗਏ ਰੈਡੀ ਸੈਡੀ। ਲਾ ਵੀ ਮੰਨੋ ਰਹਿ ਗਿਆ ਅੱਧਾ ਕੁ ਕਿੱਲਾ ਥਾਂ ਤਾਂ ਇੱਧਰ ਰੁੱਗਾਂ ਦੀ ਵਾਰੀ ਆ ਗਈ। ਮੁੰਡੇ ਲੀੜਿਆਂ ਤੋਂ ਬਾਹਰ ਹੋ ਗਏ ਰੁੱਗ ਲਾਉਣ ਨੂੰ, ਮਾਹੌਲ ਮਗਿਆ ਪਿਆ। ਓ ਭਈਆ ਲੀ ਲੰਮੀ ਜ਼ੋਰ ਲਵਾਉਣਗੇ ਪੂਰਾ, ਅੱਧਾ ਪੌਣਾ ਘੰਟਾ ਲੱਗ ਜੂ। ਲੈ ਵੀ ਮਿੱਤਰੋ, ਬਸ ਚਾਰ ਸਾਢੇ ਚਾਰ ਕਿੱਲੇ ਵੜਤੇ ਤੇ ਲਤੜਾਈ ਦਾ ਕੰਮ ਚੱਲੀ ਜਾਂਦਾ। ਉਹ ਮਗਰ ਪਾਇਆ ਵਾ ਰੂਟਾਵੇਟਰ, ਓਕੇ ਦੀ ਰਿਪੋਰਟ ਹੋਇਆ ਪਿਆ ਕੰਮ। ਦਸ ਸਾਢੇ ਦਸ ਹੋ ਗਏ, ਬਸ ਗਿਆਰਾਂ ਬਾਰਾਂ ਵਜੇ ਤਾਈਂ ਚਲਾਵਾਂਗੇ ਕੰਮ। ਬਾਕੀ ਰਹਿ ਗਈ ਜਿਹੜੀ ਤੜਕੇ ਵੱਢਾਂਗੇ। ਲਓ ਵੀ ਮਸ਼ੀਨ ਕਰਤੀ ਇਕੱਠੀ, ਗਿਆਰਾਂ ਵੱਜ ਗਏ, ਤੜਕੇ ਚਲਾਵਾਂਗੇ ਕੰਮ। ਹੁਣ ਮੁੰਡੇ ਡਿੱਗਣ ਲੱਗ ਗਏ ਸੀਗੇ ਸਾਰੇ, ਤੜਕੇ ਦੇ ਨੇ ਬਹੁਤ ਜ਼ੋਰ ਮਾਰਿਆ, ਲਦਲ ਲੁਦਲ ਕੇ ਕਰਤਾ ਸੈੱਟ ਕੰਮ। ਲਓ ਚਲੋ ਮੱਲੋ ਕਰਾਂ ਕਰਕੇ ਰੈਸਟ, ਚੱਲ ਕੇ ਤੜਕੇ ਫੇਰ ਆਣਾ ਹੈ, ਦੁੱਧ ਲਗਾਣਾ ਹੈ। ਓਏ ਆ ਜਾ, ਆ ਜਾ। ਲੈ ਵੀ।